ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਂਗਰਸ ਪਾਰਟੀ ਨੇ ਅਕਾਲ ਤਖਤ ਤੇ ਹਮਲਾ ਕਰਵਾਇਆ ਜੂਨ ਚੁਰਾਸੀ ਦੇ ਵਿੱਚ। ਉਦੋਂ ਬਾਅਦ ਵਿੱਚ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਕਰਵਾਇਆ। ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ, ਉਸ ਵਕਤ ਅੱਤਵਾਦ ਪੈਦਾ ਹੋਇਆ। ਕਿੰਨੇ ਨਿਹੱਥੇ ਨੌਜਵਾਨ ਖਾੜਕੂਵਾਦ ਦੇ ਵਿੱਚ ਮਾਰੇ ਗਏ ਤੇ ਉਹਦਾ ਜੇ ਸਿਹਰਾ ਕਿਸੇ ਦੇ ਸਿਰ ਬੰਨ੍ਹਣਾ ਹੋਵੇ ਤਾਂ ਉਹ ਕਾਂਗਰਸ ਪਾਰਟੀ ਹੈ ਵੀ ਇਹ ਕਰਤੂਤਾਂ ਇਹਨਾਂ ਨੇ ਕਰਵਾਈਆਂ। ਮੈਂ ਗੱਲ ਤਾਂ ਕਰਨ ਲੱਗਾ, ਕਾਂਗਰਸੀ ਚੀਕਾਂ ਜ਼ਿਆਦਾ ਮਾਰੀ ਜਾਂਦੇ ਆ ਕਿ ਭਗਵੰਤ ਮਾਨ ਨੇ ਅਕਾਲ ਤਖਤ ਨਾਲ, ਸਿੱਖ ਕੌਮ ਨਾਲ ਮੱਥਾ ਲਾਇਆ। ਹੋਰ ਵੀ ਬਹੁਤ ਘੜੰਮ ਚੌਧਰੀ ਇਹ ਗੱਲਾਂ ਕਰ ਰਹੇ ਨੇ ਕਿ ਅਕਾਲ ਤਖਤ ਨਾਲ ਮੱਥਾ ਲਾਉਣ ਵਾਲਾ ਬਚਿਆ ਨਹੀਂ, ਕੌਮ ਨਾਲ ਮੱਥਾ ਲਾਉਣ ਵਾਲਾ ਅੱਜ ਤੱਕ ਬਚ ਨਹੀਂ ਸਕਿਆ। ਇਦਾਂ ਦੇ ਤੰਜ ਕਸੇ ਜਾ ਰਹੇ ਆ। ਭਗਵੰਤ ਮਾਨ ਨੇ ਇੱਕ ਸਿਸਟਮ ਨੂੰ ਚੈਲੰਜ ਕੀਤਾ ਹੈ। ਸਿਸਟਮ ਦੇ ਵਿੱਚ ਕੁਝ ਬੰਦੇ ਹੁੰਦੇ ਆ, ਠੀਕ ਹੈ, ਉਹਨਾਂ ਨੂੰ ਪਦਵੀਆਂ ਦਿੱਤੀਆਂ ਜਾਂਦੀਆਂ ਨੇ, ਕੋਈ ਪ੍ਰਧਾਨ ਹੈ, ਕੋਈ ਜਥੇਦਾਰ ਹੈ। ਇਹ ਪਦਵੀਆਂ ਤੇ ਜਿਹੜੇ ਬੰਦੇ ਕਾਬਜ ਨੇ ਉਹਨਾਂ ਨੂੰ ਚੈਲੰਜ ਕੀਤਾ ਹੈ ਤੇ ਉਹਨਾਂ ਬੰਦਿਆਂ ਦੀਆਂ ਜਿਹੜੀਆਂ ਕਰਤੂਤਾਂ ਨੇ ਇਹ ਜੱਗ ਜ਼ਾਹਰ ਨੇ। ਤੇ ਹੁਣ ਜੇ ਕਾਂਗਰਸ ਪਾਰਟੀ ਵਾਲਿਆਂ ਨੂੰ ਕਹੀਏ, ਖਾਸ ਕਰਕੇ ਖਹਿਰਾ ਬਾਹਲਾ ਤਿੰਗੜਦਾ, ਉਦੋਂ ਤਾਂ ਲੋਕਾਂ ਨੇ ਪੋਸਟਾਂ ਪਾਉਣੀਆਂ ਸ਼ੁਰੂ ਕਰਤੀਆਂ, ਫੁਕਰਾ, ਮੂਰਖ, ਪਾਗਲ, ਬਹੁਤ ਕੁਝ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ। ਪਰ ਕੀ ਮੌਕੇ ਦਾ ਮੁੱਖ ਮੰਤਰੀ ਹੋਵੇ, ਪੰਜਾਬ ਦੇ ਵਿੱਚ ਕੋਈ ਗੜਬੜ ਹੋ ਜੇ, ਕੀ ਉਹਦਾ ਫਰਜ਼ ਨਹੀਂ ਬਣਦਾ ਉਹ ਜ਼ਿੰਮੇਵਾਰੀ ਦੇ ਨਾਲ ਕੰਟਰੋਲ ਕਰੇ? ਜਿੱਥੇ ਕੋਈ ਗੜਬੜ ਹੋਈ ਹੈ ਉਹਦੇ ਤੇ ਕਾਰਵਾਈ ਹੋਵੇ, ਇਹ ਫਰਜ਼ ਨਹੀਂ ਬਣਦਾ? ਅਸੀਂ ਕੇਵਲ ਧਰਮ ਦੇ ਨਾਂ ਤੇ ਪੰਜਾਬ ਦਾ ਬੇੜਾ ਗਰਕ ਕਰ ਸਕਦੇ ਹਾਂ, ਹੋਰ ਕੁਝ ਨਹੀਂ ਕਰ ਸਕਦੇ। ਭਗਵੰਤ ਮਾਨ ਨੇ ਜੇ ਚੈਲੰਜ ਕੀਤਾ ਹੈ, ਜੇ ਮੱਥਾ ਲਾਇਆ, ਕਿਸੇ ਅਕਾਲ ਤਖਤ ਨੂੰ ਨਹੀਂ ਲਾਇਆ, ਕਿਸੇ ਕੌਮ ਨੂੰ ਨਹੀਂ ਲਾਇਆ, ਉਹਨਾਂ ਬੰਦਿਆਂ ਨੂੰ ਚੈਲੰਜ ਕੀਤਾ ਜਿਨ੍ਹਾਂ ਨੇ ਇਹ ਗੰਦੀਆਂ ਕਰਤੂਤਾਂ ਕੀਤੀਆਂ ਨੇ। ਹੁਣ ਕੀ ਜਿਹੜੇ ਬੰਦੇ ਡੀਂਗਾਂ ਮਾਰਦੇ ਸੀ ਜਾਂ ਪਿੱਟ ਸਿਆਪਾ ਕਰਦੇ ਸੀ ਕਿ ਬੇਅਦਬੀਆਂ ਹੋ ਰਹੀਆਂ ਨੇ, ਕਿਉਂ ਨਹੀਂ ਕੰਟਰੋਲ ਹੋ ਰਿਹਾ, ਕਿਉਂ ਨਹੀਂ ਕਾਰਵਾਈ ਹੋ ਰਹੀ? ਕੀ ਤਿੰਨ ਸੌ ਅਠਾਈ ਸਰੂਪ ਸ਼੍ਰੋਮਣੀ ਕਮੇਟੀ ਦੇ ਦੀ ਮੌਜੂਦਗੀ ਵਿੱਚੋਂ ਗਾਇਬ ਹੋ ਜਾਣ, ਉਹਨਾਂ ਦੀ ਬੇਅਦਬੀ ਹੋ ਜਾਵੇ, ਕੋਈ ਪੁੱਛ ਪੜਤਾਲ ਨਾ ਹੋਵੇ, ਉਹਨਾਂ ਕੋਲੇ ਕੋਈ ਰਿਕਾਰਡ ਨਾ ਹੋਵੇ, ਕੋਈ ਸਿੱਖ ਕੌਮ ਦਾ ਪ੍ਰਚਾਰਕ ਜਾਂ ਕੋਈ ਪੰਜਾਬ ਦਾ ਬਾਸ਼ਿੰਦਾ ਜਿਹੜਾ ਸਿੱਖ ਹੁੰਦਾ ਉਹ ਕੰਪਲੇਂਟ ਕਰਦੇ, ਐਫ ਆਈ ਆਰ ਦਰਜ ਕਰਵਾ ਦੇਵੇ, ਉਹਦੇ ਤੇ ਸੁਣਵਾਈ ਨਾ ਹੋਵੇ, ਕੀ ਸਰਕਾਰ ਹੱਥ ਖੜੇ ਕਰ ਲਵੇ? ਅਸੀਂ ਕਿਹੜੀ ਦਿਸ਼ਾ ਦੇ ਰਹੇ ਹਾਂ? ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਪੰਜਾਬ ਪ੍ਰਤੀ? ਤੇ ਜਦੋਂ ਅਕਾਲੀਆਂ ਦਾ ਰਾਜ ਸੀ, ਅਕਾਲੀਆਂ ਨੂੰ ਵੋਟਾਂ ਪਾਕਿਸਤਾਨ ਤੋਂ ਪਈਆਂ ਸੀ, ਹਰਿਆਣੇ ਚੋਂ ਪਈਆਂ ਸੀ ਜਾਂ ਕਿਸੇ ਹੋਰ ਮੁਲਕ ਚੋਂ ਪਈਆਂ ਸੀ? ਉਹਨਾਂ ਨੇ ਕਦੇ ਦਖਲਅੰਦਾਜ਼ੀ ਕੀਤੀ ਨਹੀਂ। ਸ਼੍ਰੋਮਣੀ ਅਕਾਲੀ ਦਲ ਬਾਦਲ ਕੀ ਜਿਹੜੀ ਵੀ ਮੀਟਿੰਗ ਹੁੰਦੀ ਹੈ ਉਹ ਅੰਮ੍ਰਿਤਸਰ ਸਾਹਿਬ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦੀ ਹੈ। ਕੀ ਭਗਵੰਤ ਮਾਨ ਮੁੱਖ ਮੰਤਰੀ ਹੋਣ ਦੇ ਨਾਤੇ ਆਪਣੀ ਕੁਰਸੀ ਤੇ ਬੈਠਾ ਹੋਇਆ ਪ੍ਰਸ਼ਾਸਨ ਨੂੰ ਕਹਿ ਕੇ ਕਾਰਵਾਈ ਵੀ ਨਹੀਂ ਕਰ ਸਕਦਾ? ਅਸੀਂ ਲੋਕ ਚਾਹੁੰਦੇ ਹਾਂ ਵੀ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਰਹੇ, ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਹੁੰਦੀਆਂ ਰਹਿਣ। ਅਸੀਂ ਇਹ ਚਾਹੁੰਦੇ ਹਾਂ ਵੀ ਪੰਜਾਬ ਦਾ ਮੁੱਖ ਮੰਤਰੀ ਚੁੱਪ ਕਰਕੇ ਬੈਠਾ ਰਹੇ? ਕੀ ਅਸੀਂ ਪੰਜਾਬ ਦਾ ਬੇੜਾ ਗਰਕ ਕਰਨ ਵਾਲਿਆਂ ਦੇ ਨਾਲ ਨਹੀਂ ਖੜੇ? ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਇਹ ਗੰਦੀਆਂ ਕਰਤੂਤਾਂ ਪੂਰੀ ਕੌਮ ਨੇ ਨਹੀਂ ਕੀਤੀਆਂ, ਕੁਝ ਗੁੰਡੇ ਕਾਬਜ ਨੇ ਸ਼੍ਰੋਮਣੀ ਕਮੇਟੀ ਤੇ ਨਰੈਣੂ ਮਹੰਤ, ਇਹ ਉਹਨਾਂ ਦੀ ਕਰਤੂਤ ਹੈ। ਸ਼ਰੇਆਮ ਉਹਨਾਂ ਨੇ ਅਕਾਲ ਤਖਤ ਦੇ ਸਾਹਮਣੇ ਖੜ ਕੇ ਇਹ ਮੰਨ ਲਿਆ ਕਿ ਸਾਡੇ ਕੋਲੋਂ ਗਲਤੀਆਂ ਹੋਈਆਂ ਨੇ। ਕੀ ਉਸ ਗਲਤੀ ਨੂੰ ਅਸੀਂ ਕੇਵਲ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ, ਜੋੜੇ ਝਾੜ ਕੇ, ਪਾਠ ਕਰਕੇ ਇਹ ਮਾਫ ਕਰ ਦਈਏ? ਕੌਣ ਹੈ ਉਹ ਪੰਜਾਬ ਦਾ ਵਸਿੰਦਾ ਸਿੱਖ ਜਿਹੜਾ ਇਹ ਕਹਿੰਦਾ ਹੋਵੇ ਵੀ ਇਦਾਂ ਦੀਆਂ ਬੇਅਦਬੀਆਂ ਹੁੰਦੀਆਂ ਰਹਿਣ, ਕੜਾਹ ਪ੍ਰਸ਼ਾਦ ਦੀ ਦੇਗ ਕਰਾਵੇ ਤੇ ਮਾਫੀ ਦੇ ਦਿਆਂਗੇ? ਇਹ ਤਾਂ ਬੜਾ ਸੌਖਾ ਤਰੀਕਾ ਹੈ। ਜੇ ਪਹਿਲੀ ਵਾਰ ਨਰੈਣੂ ਮਹੰਤਾਂ ਨੂੰ ਕਿਸੇ ਨੇ ਲਲਕਾਰਿਆ, ਇਹ ਕੌਮ ਦਾ ਮਸਲਾ ਨਹੀਂ, ਕੌਮ ਨਾਲ ਮੱਥਾ ਨਹੀਂ ਲਾਇਆ। ਕੀ ਭਗਵੰਤ ਮਾਨ ਗੁਰਦੁਆਰੇ ਮੱਥਾ ਟੇਕਣ ਨਹੀਂ ਜਾਂਦਾ? ਭਗਵੰਤ ਮਾਨ ਨੇ ਆਪਣੇ ਘਰ ਕਿਤੇ ਪਾਠ ਨਹੀਂ ਕਰਵਾਇਆ? ਉਹਦੇ ਆਨੰਦ ਕਾਰਜ ਨਹੀਂ ਹੋਏ? ਕੀ ਨਹੀਂ ਭਗਵੰਤ ਮਾਨ ਨੇ ਕੀਤਾ ਆਪਣੇ ਘਰ? ਕੇਵਲ ਅਸੀਂ ਦਿਸ਼ਾ ਹੋਰ ਪਾਸੇ, ਜਾਣੀ ਕਿ ਜਿੱਥੇ ਗੱਲ ਕਰਨੀ ਅਸੀਂ ਉਹ ਕਰਨੀ ਨਹੀਂ ਚਾਹੁੰਦੇ। ਆ ਝਿੰਜਰ ਵਰਗੇ ਕਤੀੜ ਜਿਹੜੇ ਅਕਾਲੀਆਂ ਦੇ, ਅਕੇ ਭਗਵੰਤ ਮਾਨ ਦੇ ਕੀ ਔਕਾਤ ਹੈ, ਤੇਰੀ ਔਕਾਤ ਨਹੀਂ ਅਕੇ ਤੂੰ ਚੈਲੰਜ ਕਰੇ ਅਕਾਲ ਤਖਤ ਨੂੰ। ਅਕਾਲ ਤਖਤ ਨੂੰ ਕੋਈ ਨਹੀਂ ਚੈਲੰਜ ਕਰਦਾ, ਤੁਹਾਨੂੰ ਲਗੌੜਾਂ ਨੂੰ ਚੈਲੰਜ ਹੈ। ਜਿਹੜੇ ਤੁਸੀਂ ਨਰੈਣੂ ਮਹੰਤ ਬਣ ਕੇ ਕਾਬਜ ਹੋ ਸ਼੍ਰੋਮਣੀ ਕਮੇਟੀ ਦੇ ਨਾਲ, ਚੈਲੰਜ ਤੁਹਾਨੂੰ ਕੀਤਾ।
ਮੈਂ ਕਹਿ ਰਿਹਾ ਸ਼ਰੇਆਮ, ਭਗਵੰਤ ਮਾਨ ਤਾਂ ਮੁੱਖ ਮੰਤਰੀ ਹੈ ਪੰਜਾਬ ਦਾ, ਤੁਸੀਂ ਉਹਨੂੰ ਤਾਂ ਕਹਿ ਦੋਗੇ ਉਹ ਤਾਂ ਸ਼ਰਾਬੀ ਹੈ, ਉਹ ਤਾਂ ਅੰਮ੍ਰਿਤਧਾਰੀ ਨਹੀਂ, ਉਹ ਤਾਂ ਫਲਾਣਾ ਹੈ, ਤੇ ਬੜਾ ਕੁਛ ਕਹੋਗੇ। ਮੈਂ ਤੁਹਾਡੇ ਸਾਹਮਣੇ ਬੈਠਾ, ਜਿਹਨੇ ਵੀ ਆਪਣੀ ਔਕਾਤ ਦੇਖਣੀ ਹੈ ਨਾ, ਤੁਹਾਡੀ ਔਕਾਤ ਕਿੱਥੇ ਦੱਸਾਂਗੇ ਤੁਹਾਨੂੰ, ਮੀਡੀਆ ਦੇ ਸਾਹਮਣੇ ਬੈਠ ਕੇ ਦੱਸਾਂਗੇ। ਜਿਹੜਾ ਵੀ ਸਵਾਲ ਕਰਨਾ ਗੁਰੂ ਗ੍ਰੰਥ ਸਾਹਿਬ ਵਿੱਚੋਂ, ਸਿੱਖ ਇਤਿਹਾਸ ਵਿੱਚੋਂ, ਰਹਿਤ ਮਰਿਆਦਾ ਵਿੱਚੋਂ ਕਰਿਓ, ਤੇ ਫਿਰ ਤੁਹਾਨੂੰ ਕਰਾਂਗੇ ਸਵਾਲ, ਫਿਰ ਜਵਾਬ ਦਿਓ। ਜੇ ਕਾਰਵਾਈ ਹੋਈ ਹੈ ਨਾ, ਉਹਨਾਂ ਗੁੰਡਿਆਂ ਤੇ ਹੋਈ ਹੈ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੇਚ ਦਿੱਤੇ, ਲੱਖਾਂ ਰੁਪਈਆ ਲੈ ਲਿਆ, ਕੋਈ ਰਿਕਾਰਡ ਰੱਖਿਆ ਨਹੀਂ। ਉਹਨਾਂ ਗੁਰੂ ਗ੍ਰੰਥ ਸਾਹਿਬ ਸਰੂਪਾਂ ਦੀ ਬੇਅਦਬੀ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਗਲੀਆਂ ਨਾਲੀਆਂ ਦੇ ਵਿੱਚ ਉਹ ਪਾਵਨ ਅੰਕ ਖਿਲਾਰੇ ਗਏ ਨੇ। ਤੇ ਤੁਸੀਂ ਕਿਹੜੀ ਗੱਲ ਕਰਦੇ ਹੋ? ਜਿਹੜਾ ਘਰ ਵਾਲੇ ਤੋਂ ਛਿੱਤਰ ਖਾਂਦਾ ਨਾ ਰੋਜ਼, ਉਹ ਆ ਕੇ ਮੱਤਾਂ ਦਿੰਦਾ, ਭਗਵੰਤ ਮਾਨ ਨੇ ਐਂ ਕਰਤਾ, ਭਗਵੰਤ ਮਾਨ ਨੇ ਐਂ ਕਰਤਾ। ਇਹਨਾਂ ਵਿੱਚੋਂ ਅੱਧੇ ਹਰਾਮਖੋਰ ਉਹ ਨੇ ਰੇਣੂ ਮਹੰਤ, ਜਿਹੜੇ ਡਰੱਗ ਵੇਚਦੇ ਨੇ, ਭੁੱਕੀ ਵੇਚਦੇ ਨੇ, ਫੀਮ ਵੇਚਦੇ, ਜਿਹਨਾਂ ਦੇ ਸ਼ਰਾਬ ਦੇ ਠੇਕੇ ਵੀ ਨੇ, ਉਹ ਹਰਾਮਖੋਰ ਹੁਣ ਕਹਿੰਦੇ ਕੌਮ ਤੇ ਅਟੈਕ ਕਰਤਾ, ਅਕਾਲ ਤਖਤ ਨੂੰ ਚੈਲੰਜ ਕਰਤਾ। ਨਾ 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 ਨਾ, ਤੁਹਾਡੇ ਗੜਗੱਜ ਨੂੰ ਕੀਤਾ ਜਿਹੜਾ ਤੁਹਾਡਾ ਚਮਚਾ ਹੈ, ਜਥੇਦਾਰ ਗੜਗੱਜ ਤੁਹਾਡਾ ਚਮਚਾ ਹੈ, ਉਹਨੂੰ ਚੈਲੰਜ ਕੀਤਾ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਾਦਲਾਂ ਦਾ ਚਮਚਾ, ਉਹਨੂੰ ਚੈਲੰਜ ਕੀਤਾ। ਸੁਖਬੀਰ ਬਾਦਲ ਜਿਹਨੇ ਬੇਅਦਬੀ ਕਰਾਈ, ਸਰਸੇ ਨੂੰ ਮਾਫੀ ਦਿੱਤੀ, ਗੋਲੀਆਂ ਚਲਵਾਈਆਂ, ਉਹਨੂੰ ਚੈਲੰਜ ਕੀਤਾ। ਕੀ ਇਹ ਪੰਥ ਨੇ? ਸੁਖਬੀਰ ਬਾਦਲ ਪੰਥ ਹੈ? ਅਕਾਲ ਤਖਤ ਹੈ ਇਕੱਲਾ ਗੜਗੱਜ? ਇਹ ਬਾਦਲਾਂ ਦੇ ਚਮਚੇ ਨੇ, ਇਹਨਾਂ ਨੂੰ ਚੈਲੰਜ ਕੀਤਾ। ਪੰਜਾਬ ਦੇ ਪਚਾਨਵੇਂ ਪਰਸੈਂਟ ਲੋਕ ਨੇ ਜਿਹੜੇ ਤੁਹਾਨੂੰ ਚੈਲੰਜ ਕਰ ਰਹੇ। ਇਕੱਲੇ ਭਗਵੰਤ ਮਾਨ ਦੀ ਗੱਲ ਛੱਡੋ, ਭਗਵੰਤ ਮਾਨ ਨੂੰ ਕਿਹਨੇ ਚੁਣਿਆ? ਪੰਜਾਬ ਦੇ ਲੋਕਾਂ ਨੇ ਚੁਣਿਆ। ਸ਼ਰੇਆਮ ਕਹਿੰਦੇ ਆ, ਤੁਸੀਂ ਤਾਂ ਕੱਲੀ ਮੱਥਾ ਲਾਉਣ ਦੀ ਗੱਲ ਕਰਨਾ, ਤੁਹਾਡੇ ਜੁੱਤੀਆਂ ਪੈਣਗੀਆਂ ਜੇ ਤੁਸੀਂ ਨਾ ਬਾਜ ਆਏ ਨਾ, ਨਾ ਤੁਹਾਡੀ ਅਕਲ ਟਿਕਾਣੇ ਆਏ, ਤੁਹਾਨੂੰ ਜੁੱਤੀਆਂ ਮਾਰ ਕੇ ਬਾਹਰ ਕੱਢਾਂਗੇ। ਹੋਰ ਦੱਸੋ। ਹੁਣ ਜਿਹੜੇ ਕਾਂਗਰਸੀ ਖਹਿਰੇ ਵਰਗੇ ਬੁੜਕਦੇ ਸੀ, ਭਗਵੰਤ ਮਾਨ ਨੇ ਮੱਥਾ ਲਾ ਲਿਆ, ਅਕਾਲ ਤਖਤ ਨੂੰ ਚੈਲੰਜ ਕਰਤਾ, ਇਹ ਹੰਕਾਰਿਆ ਹੋਇਆ। ਤੁਹਾਡੀ ਨਿਮਰਤਾ ਕਿੱਥੇ ਹੈ? ਜਿਨ੍ਹਾਂ ਨੇ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਕਰਵਾਇਆ, ਦਰਬਾਰ ਸਾਹਿਬ ਤੇ ਅਕਾਲ ਤਖਤ ਤੇ ਹਮਲਾ ਕਰਵਾਇਆ, ਨਿਹੱਥੇ ਲੋਕਾਂ ਦੀਆਂ ਜਾਨਾਂ ਗਈਆਂ, ਤੁਹਾਡੀ ਹਲੀਮੀ ਕਿੱਥੇ ਹੈ? ਤੁਸੀਂ ਹੰਕਾਰਿਆ ਦੂਜਿਆਂ ਨੂੰ ਕਹਿੰਦੇ ਹੋ। ਸਭ ਤੋਂ ਵੱਧ ਨੁਕਸਾਨ ਦਾ, ਸੌਰੀ, ਸਿੱਖ ਕੌਮ ਦਾ ਨੁਕਸਾਨ ਜੇ ਕੀਤਾ ਨਾ, ਉਹ ਕਾਂਗਰਸ ਪਾਰਟੀ ਨੇ ਕੀਤਾ ਔਰ ਇਹਨਾਂ ਨਰੈਣੂ ਮਹੰਤਾਂ ਦੇ ਨਾਲ ਮਿਲ ਕੇ ਕੀਤਾ। ਇਹਦਾ ਮਤਲਬ ਇਹ ਹੋਇਆ ਕਿ ਅਕਾਲੀ ਤੇ ਕਾਂਗਰਸੀ ਇਕੱਠੇ ਨੇ। ਇਹਦਾ ਮਤਲਬ ਇਹ ਹੋਇਆ ਨਾ, ਕਿੱਦਾਂ ਕਮਲੇ ਹੋਏ ਫਿਰਦੇ ਨੇ। ਮੱਥਾ ਲਾਓ, ਜੇ ਦਮ ਹੈਗਾ ਤਾਂ ਜੋ ਕੁਝ ਭਗਵੰਤ ਮਾਨ ਨੇ ਕਿਹਾ, ਉਹਨਾਂ ਗੱਲਾਂ ਦਾ ਜਵਾਬ ਦਿਓ। ਗੋਲਕਾਂ ਦਾ ਹਿਸਾਬ ਮੰਗ ਰਹੇ ਹਾਂ, ਮੰਗਾਂਗੇ, ਕਿਉਂ ਨਾ ਮੰਗੀਏ? ਤੁਸੀਂ ਆਪਣੇ ਘਰੋਂ ਲੈ ਕੇ ਗਏ ਹੋ। ਮੈਨੂੰ ਅੱਜ ਕਈਆਂ ਨੇ ਫੋਨ ਕੀਤੇ, ਗਿਆਨੀ ਜੀ ਚੁੱਪ ਕਰੋ, ਕੀ ਲੈਣਾ ਤੁਸੀਂ? ਜਿਹੜੇ ਆਪ ਗੁਰੂ ਘਰ ਦੇ ਟੁਕੜਿਆਂ ਤੇ ਪਲਦੇ ਨੇ ਨਾ, ਗੁਰਦੁਆਰੇ ਜਾ ਕੇ ਰੋਟੀਆਂ ਖਾਂਦੇ ਨੇ, ਨਰੈਣੂ ਮਹੰਤ ਨੀਲੀਆਂ ਪੱਗਾਂ ਵਾਲੇ, ਉਹ ਮੈਨੂੰ ਕੁਝ ਦੇਣ ਨੂੰ ਕਹਿੰਦੇ ਆ। ਤੁਹਾਡੀ ਕੀ ਔਕਾਤ ਹੈ ਸਾਨੂੰ ਕੁਝ ਦੇ ਦਿਓਗੇ? ਤੁਸੀਂ ਦੋ ਟਾਈਮ ਰੋਟੀਆਂ ਤਾਂ ਲੰਗਰ ਵਿੱਚੋਂ ਖਾਂਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ ਗੱਲਾਂ ਕਰਦਿਆਂ ਨੂੰ? ਜਿੱਥੇ ਮਰਜ਼ੀ ਬੈਠੋ, ਕਿਸੇ ਕੌਮ ਨੂੰ ਚੈਲੰਜ ਨਹੀਂ ਕੀਤਾ, ਕਿਸੇ ਅਕਾਲ ਤਖਤ ਨੂੰ ਚੈਲੰਜ ਨਹੀਂ ਕੀਤਾ, ਕਿਸੇ ਸੰਸਥਾ ਨੂੰ ਚੈਲੰਜ ਨਹੀਂ ਕੀਤਾ। ਜੇ ਚੈਲੰਜ ਕੀਤਾ ਤੁਹਾਡੇ ਗੁੰਡਿਆਂ ਨੂੰ, ਤੁਹਾਡੇ ਚਮਚਿਆਂ ਨੂੰ, ਜਿਹੜੇ ਕਾਬਜ ਨੇ, ਨਰੈਣੂ ਮਹੰਤਾਂ ਨੂੰ ਚੈਲੰਜ ਕੀਤਾ। ਆਓ ਸਾਹਮਣੇ ਖੁੱਲ੍ਹ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।